ਸ਼ਬਦ ਸ਼੍ਰੇਣੀਆਂ ਦੀ ਵੰਡ ਆ ਜਿਹੜੀ, ਉਹ ਕਈ ਆਧਾਰਾਂ ਤੇ ਕੀਤੀ ਜਾਂਦੀ ਹੈ। ਇੱਕ ਆਧਾਰ ਹੈ ਰੂਪ ਪੱਖ। ਰੂਪ ਪੱਖ ਤੋਂ ਸ਼ਬਦ ਸ਼੍ਰੇਣੀਆਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਹੁੰਦੇ ਨੇ ਵਿਕਾਰੀ ਸ਼ਬਦ ਅਤੇ ਇੱਕ ਹੁੰਦੇ ਨੇ ਅਵਿਕਾਰੀ ਸ਼ਬਦ। ਜਿਹੜੇ ਸ਼ਬਦਾਂ ਦਾ ਵਿਆਕਰਨਿਕ ਕਾਰਜ ਦੇ ਅਨੁਸਾਰ ਰੂਪ ਬਦਲਦਾ ਹੈ, ਉਹਨਾਂ ਸ਼ਬਦਾਂ ਨੂੰ ਵਿਕਾਰੀ ਸ਼ਬਦ ਕਿਹਾ ਜਾਂਦਾ ਹੈ। ਭਾਵ ਜਿਹੜੇ ਸ਼ਬਦ ਵਿਆਕਰਨ ਦੇ ਵਿੱਚ ਜਾਂ ਵਾਕ ਦੇ ਵਿੱਚ ਜਦੋਂ ਵਰਤੇ ਜਾਂਦੇ ਨੇ ਤਾਂ ਆਪਣਾ ਰੂਪ ਆ ਜਿਹੜਾ ਤਬਦੀਲ ਕਰ ਲੈਂਦੇ ਨੇ, ਉਹਨਾਂ ਨੂੰ ਵਿਕਾਰੀ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਕਾਲਾ ਸ਼ਬਦ ਆ, ਕਾਲਾ ਸ਼ਬਦ ਕਾਲਾ, ਕਾਲੇ, ਕਾਲਿਓ, ਕਾਲੀਆਂ, ਕਿੰਨੇ ਸਾਰੇ ਰੂਪ ਨੇ ਜਿਹੜੇ ਇਹਦੇ ਬਦਲ ਰਹੇ ਨੇ। ਇਸ ਸ਼ਬਦ ਨੂੰ ਵਿਕਾਰੀ ਸ਼ਬਦ ਕਿਹਾ ਜਾਊਗਾ। ਜਿਹੜੇ ਸ਼ਬਦ ਆਪਣਾ ਰੂਪ ਤਬਦੀਲ ਨਹੀਂ ਕਰਦੇ, ਜਿਨ੍ਹਾਂ ਨੂੰ ਜਿੱਥੇ ਵੀ ਵਰਤ ਲਈਏ ਉਹ ਉਸੇ ਰੂਪ ਦੇ ਵਿੱਚ ਮੌਜੂਦ ਰਹਿੰਦੇ ਨੇ, ਤਾਂ ਉਹਨਾਂ ਨੂੰ ਅਵਿਕਾਰੀ ਸ਼ਬਦ ਕਿਹਾ ਜਾਂਦਾ ਹੈ। ਭਾਵ ਇਹਨਾਂ ਦੇ ਰੂਪ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਸ਼ਬਦ ਸ਼੍ਰੇਣੀਆਂ ਦੇ ਵਿੱਚੋਂ ਜਿਹੜੀਆਂ ਵਿਕਾਰੀ ਸ਼ਬਦ ਸ਼੍ਰੇਣੀਆਂ ਨੇ, ਉਹਦੇ ਵਿੱਚ ਨਾਮ, ਪੜਨਾਮ, ਵਿਸ਼ੇਸ਼ਣ ਅਤੇ ਕਿਰਿਆ ਸ਼ਬਦ ਸ਼੍ਰੇਣੀ ਨੂੰ ਲਿਆ ਜਾਂਦਾ ਹੈ। ਭਾਵ ਵਿਕਾਰੀ ਸ਼ਬਦ ਸ਼੍ਰੇਣੀਆਂ ਉਹ ਸ਼ਬਦ ਸ਼੍ਰੇਣੀਆਂ ਨੇ ਜਿਨ੍ਹਾਂ ਦੇ ਵਿੱਚ ਬਦਲਾਵ ਆਉਂਦਾ ਹੈ। ਇਸ ਕਰਕੇ ਨਾਮ ਵਾਲੇ ਸ਼ਬਦਾਂ ਦੇ ਵਿੱਚ ਬਦਲਾਵ ਆਉਂਦਾ ਹੈ, ਵਿਸ਼ੇਸ਼ਣ ਵਾਲੇ ਸ਼ਬਦਾਂ ਦੇ ਵਿੱਚ, ਕਿਰਿਆ ਵਾਲੇ ਸ਼ਬਦਾਂ ਦੇ ਵਿੱਚ ਜਾਂ ਪੜਨਾਮ ਸ਼ਬਦਾਂ ਦੇ ਵਿੱਚ ਵੀ ਬਦਲਾਵ ਆਉਂਦਾ ਹੈ। ਜਿਵੇਂ ਜੇ ਅਸੀਂ ਨਾਮ ਸ਼ਬਦ ਦੀ ਉਦਾਹਰਨ ਲਈਏ, ਮੁੰਡਾ, ਮੁੰਡੇ, ਮੁੰਡਿਓ, ਮੁੰਡਿਆ, ਕਿੰਨੇ ਸਾਰੇ ਸ਼ਬਦਾਂ ਦੇ ਵਿੱਚ ਨਾਮ ਨੇ ਜਿਹੜੇ ਉਹ ਬਦਲਦੇ ਨੇ। ਇਸ ਕਰਕੇ ਨਾਮ ਨੂੰ ਵਿਕਾਰੀ ਸ਼ਬਦਾਂ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਹੈ। ਇਸੇ ਤਰੀਕੇ ਨਾਲ ਪੜਨਾਮ ਸ਼ਬਦ ਨੇ, ਜਿਵੇਂ ਮੈਂ ਸ਼ਬਦ ਤੋਂ ਮੈਂ ਤੋਂ ਮੈਨੂੰ ਵੀ ਬਣ ਜਾਂਦਾ ਹੈ, ਮੈਂ ਤੋਂ ਮੈਥੋਂ ਸ਼ਬਦ ਵੀ ਬਣ ਜਾਂਦਾ ਹੈ ਅਤੇ ਅਸੀਂ ਵੀ ਲਿਖਿਆ ਜਾ ਸਕਦਾ ਹੈ। ਅਸੀਂ ਦੀ ਥਾਂ ਤੇ ਅਸਾਂ ਨੇ ਇਹ ਕੰਮ ਕੀਤਾ, ਇਹਦੇ ਵਿੱਚ ਵੀ ਬਦਲਾਵ ਆ ਸਕਦਾ ਹੈ। ਭਾਵ ਅਸੀਂ ਵੀ ਵਰਤਿਆ ਜਾਂਦਾ ਬਹੁਤ ਸਾਰੀਆਂ ਥਾਵਾਂ ਤੇ, ਬਹੁਤ ਸਾਰੀਆਂ ਥਾਵਾਂ ਤੇ ਅਸਾਂ ਸ਼ਬਦ ਵਰਤ ਲਿਆ ਜਾਂਦਾ ਹੈ। ਸਾਨੂੰ, ਸਾਥੋਂ, ਇਹ ਜਿਹੜੇ ਸ਼ਬਦ ਨੇ ਇਹ ਵਿਕਾਰੀ ਸ਼ਬਦਾਂ ਦੇ ਵਜੋਂ ਵਿਚਰਦੇ ਨੇ। ਇਸੇ ਤਰ੍ਹਾਂ ਨਾਲ ਵਿਸ਼ੇਸ਼ਣ ਆ ਜਿਹੜਾ, ਵਿਸ਼ੇਸ਼ਣ ਦੇ ਵਿੱਚ ਜਿਵੇਂ ਅਸੀਂ ਪਿੱਛੇ ਕਾਲੇ ਦੀ ਗੱਲ ਕੀਤੀ ਹੈ, ਇਸੇ ਤਰੀਕੇ ਨਾਲ ਪੀਲਾ, ਪੀਲਾ, ਪੀਲੇ, ਪੀਲੀਆਂ, ਪੀਲਿਓ, ਕਿੰਨੇ ਸਾਰੇ ਰੂਪ ਨੇ ਜਿਹੜੇ ਇੱਕ ਸ਼ਬਦ ਦੇ ਬਣਦੇ ਨੇ। ਇਸ ਕਰਕੇ ਇਸ ਸ਼ਬਦ ਦੇ ਵਿੱਚ ਵੀ ਬਦਲਾਵ ਆ ਜਿਹੜਾ ਉਹ ਆਉਂਦਾ ਹੈ। ਇਸੇ ਤਰੀਕੇ ਨਾਲ ਕਿਰਿਆ ਸ਼ਬਦ ਪੜ੍ਹ, ਪੜ੍ਹਦਾ, ਪੜ੍ਹਦੀ, ਪੜ੍ਹਦੀਆਂ, ਪੜ੍ਹ ਕੇ, ਕਿੰਨੇ ਸਾਰੇ ਸ਼ਬਦ ਨੇ ਜਿਹੜੇ ਇੱਕ ਸ਼ਬਦ ਤੋਂ ਰੂਪ ਵਟਾ ਕੇ ਅਲੱਗ-ਅਲੱਗ ਸ਼ਬਦਾਂ ਦੇ ਵਿੱਚ ਵਿਚਰਦੇ ਨੇ। ਇਹਨਾਂ ਨੂੰ ਵੀ ਵਿਕਾਰੀ ਸ਼ਬਦਾਂ ਦੇ ਵਿੱਚ ਰੱਖਿਆ ਜਾਂਦਾ ਹੈ। ਇਸ ਤਰ੍ਹਾਂ ਨਾਮ, ਪੜਨਾਮ, ਵਿਸ਼ੇਸ਼ਣ ਅਤੇ ਕਿਰਿਆ ਨੂੰ ਵਿਕਾਰੀ ਸ਼ਬਦ ਸ਼੍ਰੇਣੀਆਂ ਦੇ ਵਜੋਂ ਵਿਚਾਰਿਆ ਜਾਂਦਾ ਹੈ। ਪਰ ਇਹਨਾਂ ਦੇ ਵਿੱਚੋਂ ਜਿਹੜੀ ਵਿਸ਼ੇਸ਼ਣ ਸ਼ਬਦ ਸ਼੍ਰੇਣੀ ਹੈ, ਪੰਜਾਬੀ ਦੇ ਵਿੱਚ ਸਾਰੇ ਵਿਸ਼ੇਸ਼ਣ ਸ਼ਬਦਾਂ ਨੂੰ ਵਿਕਾਰੀ ਸ਼ਬਦ ਸ਼੍ਰੇਣੀ ਦੇ ਵਜੋਂ ਨਹੀਂ ਦੇਖਿਆ ਜਾ ਸਕਦਾ। ਕੁਝ ਵਿਸ਼ੇਸ਼ਣ ਇਹੋ ਜਿਹੇ ਵੀ ਨੇ ਪੰਜਾਬੀ ਦੇ ਵਿੱਚ ਜਿਹੜੇ ਆਪਣਾ ਰੂਪ ਨਹੀਂ ਵਟਾਉਂਦੇ, ਭਾਵ ਜਿਹੜੇ ਅਵਿਕਾਰੀ ਸ਼੍ਰੇਣੀ ਦੇ ਤੌਰ ਤੇ ਵਿਚਰਦੇ ਨੇ। ਜਿਵੇਂ ਜੇ ਅਸੀਂ ਲਾਲ ਸ਼ਬਦ ਨੂੰ ਦੇਖੀਏ, ਲਾਲ ਘੋੜਾ, ਲਾਲ ਘੋੜੀ, ਲਾਲ ਘੋੜੀਆਂ। ਲਾਲ ਦੇ ਨਾਲ ਭਾਵੇਂ ਕੋਈ ਵੀ ਸ਼ਬਦ ਆ ਜਾਵੇ, ਚਾਹੇ ਇੱਕ ਵਚਨ ਆ ਜਾਵੇ, ਚਾਹੇ ਬਹੁ ਵਚਨ ਆ ਜਾਵੇ ਤੇ ਚਾਹੇ ਇਸਤਰੀ ਲਿੰਗ ਆ ਜਾਵੇ, ਪਰ ਉਹਦੇ ਵਿੱਚ ਬਦਲਾਵ ਆ ਜਿਹੜਾ ਉਹ ਨਹੀਂ ਆਉਂਦਾ। ਇਸ ਕਰਕੇ ਲਾਲ ਸ਼ਬਦ ਨੂੰ ਅਵਿਕਾਰੀ ਸ਼ਬਦ ਸ਼੍ਰੇਣੀਆਂ ਦੇ ਤੌਰ ਤੇ ਰੱਖਿਆ ਜਾਂਦਾ ਹੈ। ਇਸੇ ਤਰੀਕੇ ਨਾਲ ਸੁੰਦਰ ਸ਼ਬਦ ਹੋ ਗਿਆ, ਸੁੰਦਰ ਕੁੜੀ, ਸੁੰਦਰ ਮੁੰਡਾ, ਸੁੰਦਰ ਘੋੜੇ, ਸੁੰਦਰ ਘੋੜੀਆਂ। ਸੁੰਦਰ ਸ਼ਬਦ ਦੇ ਵਿੱਚ ਵੀ ਕਿਉਂਕਿ ਬਦਲਾਅ ਨਹੀਂ ਆਉਂਦਾ, ਇਸ ਕਰਕੇ ਸੁੰਦਰ ਸ਼ਬਦ ਨੂੰ ਵੀ ਅਵਿਕਾਰੀ ਸ਼ਬਦ ਸ਼੍ਰੇਣੀਆਂ ਦੇ ਤੌਰ ਤੇ ਹੀ ਰੱਖਿਆ ਜਾਂਦਾ ਹੈ, ਭਾਵੇਂ ਕਿ ਵਿਸ਼ੇਸ਼ਣ ਨੂੰ ਅਸੀਂ ਵਿਕਾਰੀ ਸ਼ਬਦ ਸ਼੍ਰੇਣੀਆਂ ਦੇ ਤੌਰ ਤੇ ਦੇਖਿਆ। ਇਸੇ ਤਰ੍ਹਾਂ ਗਰਮ ਸ਼ਬਦ ਅਸੀਂ ਦੇਖ ਲਈਏ, ਗਰਮ ਚਾਹ, ਗਰਮ ਪਾਣੀ, ਗਰਮ ਦੁੱਧ, ਕੋਈ ਵੀ ਸ਼ਬਦ ਅਸੀਂ ਵਰਤੀਏ, ਪਰ ਸ਼ਬਦ ਦੇ ਇਸਤਰੀ ਲਿੰਗ ਹੋਣ ਨਾਲ ਜਾਂ ਸ਼ਬਦ ਦੇ ਪੁਲਿੰਗ ਹੋਣ ਨਾਲ ਜਾਂ ਸ਼ਬਦ ਦੇ ਬਹੁਵਚਨ ਹੋਣ ਨਾਲ ਗਰਮ ਸ਼ਬਦ ਦੇ ਵਿੱਚ ਤਬਦੀਲੀ ਨਹੀਂ ਆਉਂਦੀ। ਅਜਿਹੇ ਹੋਰ ਬੜੇ ਸ਼ਬਦ ਜਿਵੇਂ ਸਾਊ, ਬੁੱਧੂ, ਸਾਫ਼ ਵਰਗੇ ਸ਼ਬਦ ਨੇ ਜਿਹੜੇ, ਉਹਨਾਂ ਨੂੰ ਵੀ ਅਵਿਕਾਰੀ ਵਿਸ਼ੇਸ਼ਣ ਸ਼ਬਦਾਂ ਦੇ ਤੌਰ ਤੇ ਹੀ ਰੱਖਿਆ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਬਦਲਾਅ ਹੈ ਜਿਹੜਾ ਉਹ ਨਹੀਂ ਵਾਪਰਦਾ। ਜਿਹੜੇ ਅਵਿਕਾਰੀ ਸ਼ਬਦ ਨੇ, ਉਹ ਸ਼ਬਦ ਜਿਨ੍ਹਾਂ ਦੇ ਵਿੱਚ ਬਦਲਾਅ ਹੈ ਜਿਹੜਾ ਉਹ ਨਹੀਂ ਵਾਪਰਦਾ, ਉਹਨਾਂ ਦੇ ਵਿੱਚ ਅਸੀਂ ਜਿਹੜੀਆਂ ਸ਼ਬਦ ਸ਼੍ਰੇਣੀਆਂ ਨੂੰ ਲੈ ਸਕਦੇ ਹਾਂ, ਉਹ ਸ਼ਬਦ ਸ਼੍ਰੇਣੀਆਂ ਨੇ ਸੰਬੰਧਕ, ਯੋਜਕ, ਵਿਸਮਿਕ, ਪਾਰਟੀਕਲਸ ਅਤੇ ਕਿਰਿਆ ਵਿਸ਼ੇਸ਼ਣ। ਹੁਣ ਜਿਹੜੇ ਸੰਬੰਧਕ ਨੇ, ਪੰਜਾਬੀ ਭਾਸ਼ਾ ਦੇ ਵਿੱਚ ਸੰਬੰਧਕ ਹੁੰਦੇ ਨੇ ਜਿਹੜੇ ਦੋ ਸ਼ਬਦਾਂ ਦਾ ਆਪਸ ਦੇ ਵਿੱਚ ਸੰਬੰਧ ਸਥਾਪਿਤ ਕਰਦੇ ਨੇ, ਜਿਵੇਂ ਨੇ, ਨੂੰ, ਤੋਂ, ਨਾਲ, ਤੇ, ਉੱਤੇ। ਅਜਿਹੇ ਸ਼ਬਦ ਦੋ ਸ਼ਬਦਾਂ ਦਾ ਆਪਸ ਦੇ ਵਿੱਚ ਸੰਬੰਧ ਸਥਾਪਿਤ ਕਰਦੇ ਨੇ। ਇਹ ਸ਼ਬਦ ਸ਼੍ਰੇਣੀ ਵੀ ਅਵਿਕਾਰੀ ਸ਼ਬਦ ਸ਼੍ਰੇਣੀ ਦੇ ਤੌਰ ਤੇ ਵਿਚਰਦੀ ਹੈ, ਭਾਵ ਇਹਦੇ ਸ਼ਬਦਾਂ ਦੇ ਵਿੱਚ ਵੀ ਤਬਦੀਲੀ ਹੈ ਜਿਹੜੀ ਉਹ ਨਹੀਂ ਆ ਸਕਦੀ। ਯੋਜਕ ਹੁੰਦੇ ਨੇ ਜਿਹੜੇ ਦੋ ਸ਼ਬਦਾਂ ਨੂੰ ਜਾਂ ਦੋ ਵਾਕੰਸ਼ਾਂ ਨੂੰ ਜਾਂ ਦੋ ਵਾਕਾਂ ਨੂੰ ਜਿਹੜੇ ਸ਼ਬਦ ਆਪਸ ਦੇ ਵਿੱਚ ਜੋੜਦੇ ਨੇ, ਉਹਨਾਂ ਨੂੰ ਯੋਜਕ ਕਿਹਾ ਜਾਂਦਾ। ਜਿਵੇਂ ਤੇ, ਅਤੇ, ਕੇ, ਜੇ, ਤਾਂ, ਜੋ, ਅਜਿਹੇ ਸ਼ਬਦ ਯੋਜਕ ਵਜੋਂ ਕਾਰਜ ਕਰਦੇ ਨੇ। ਯੋਜਕ ਨੂੰ ਵੀ ਅਸੀਂ ਅਵਿਕਾਰੀ ਸ਼ਬਦ ਸ਼੍ਰੇਣੀ ਦੇ ਤੌਰ ਤੇ ਹੀ ਦੇਖਦੇ ਹਾਂ, ਭਾਵ ਪੰਜਾਬੀ ਭਾਸ਼ਾ ਦੇ ਵਿੱਚ ਯੋਜਕ ਸ਼ਬਦ ਨੇ ਜਿਹੜੇ, ਉਹਨਾਂ ਸ਼ਬਦਾਂ ਦੇ ਵਿੱਚ ਵੀ ਤਬਦੀਲੀ ਨਹੀਂ ਕੀਤੀ ਜਾ ਸਕਦੀ। ਇਸੇ ਤਰੀਕੇ ਨਾਲ ਪਾਰਟੀਕਲਸ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਲਿਆ ਜਾਂਦਾ ਹੈ ਜਿਹੜੇ ਸ਼ਬਦ ਹਾਂ ਵਾਚੀ ਹੁੰਦੇ ਨੇ ਜਾਂ ਜਿਹੜੇ ਦਬਾਅ ਸੂਚਕ ਹੁੰਦੇ ਨੇ, ਭਾਵ ਜਿਹੜੇ ਸ਼ਬਦ ਭਾਸ਼ਾ ਦੇ ਵਿੱਚ ਦਬਾਅ ਪਾਉਣ ਲਈ ਵਰਤੇ ਜਾਂਦੇ ਨੇ ਜਾਂ ਹਾਂ ਜਾਂ ਨਾ ਦਾ ਪ੍ਰਗਟਾਵਾ ਕਰਦੇ ਨੇ, ਉਹਨਾਂ ਸ਼ਬਦਾਂ ਨੂੰ ਪਾਰਟੀਕਲਸ ਸ਼ਬਦਾਂ ਦੇ ਤੌਰ ਤੇ ਦੇਖਿਆ ਜਾਂਦਾ। ਜਿਵੇਂ ਪੰਜਾਬੀ ਭਾਸ਼ਾ ਦੇ ਵਿੱਚ ਇਹ ਸ਼ਬਦ ਨੇ ਨਾ, ਨਹੀਂ, ਵੀ, ਈ, ਹੀ। ਅਜਿਹੇ ਸ਼ਬਦ ਜੋ ਦਬਾਅ ਵਜੋਂ ਅਤੇ ਨਾ ਜਾਂ ਹਾਂ ਵਜੋਂ ਵਰਤੇ ਜਾਣ। ਇਹਨਾਂ ਨੂੰ ਵੀ ਅਵਿਕਾਰੀ ਸ਼ਬਦ ਸ਼੍ਰੇਣੀ ਦੇ ਤੌਰ ਤੇ ਹੀ ਦੇਖਿਆ ਜਾਂਦਾ ਹੈ, ਕਿਉਂਕਿ ਇਹਨਾਂ ਸ਼ਬਦਾਂ ਦੇ ਵਿੱਚ ਵੀ ਕਿਸੇ ਕਿਸਮ ਦੀ ਤਬਦੀਲੀ ਆ ਜਿਹੜੀ ਉਹ ਨਹੀਂ ਵਾਪਰਦੀ। ਇੱਕ ਜਿਹੜੀ ਸ਼ਬਦ ਸ਼੍ਰੇਣੀ ਆ ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਦੇ ਵਿੱਚ ਵਿਚਰਨ ਵਾਲੇ ਸ਼ਬਦਾਂ ਦੇ ਵਿੱਚ ਵੀ ਕਿਉਂਕਿ ਤਬਦੀਲੀ ਨਹੀਂ ਵਾਪਰਦੀ, ਇਹਨਾਂ ਨੂੰ ਵੀ ਅਵਿਕਾਰੀ ਸ਼ਬਦਾਂ ਦੇ ਤੌਰ ਤੇ ਹੀ ਦੇਖਿਆ ਜਾਂਦਾ ਹੈ। ਇਹ ਸ਼ਬਦ ਨੇ ਜਿਵੇਂ ਅੱਜ, ਕੱਲ੍ਹ, ਪਰਸੋਂ, ਹੁਣ, ਹੌਲੀ ਹੌਲੀ, ਤੇਜ਼ ਤੇਜ਼, ਨਿੱਤ, ਅਜਿਹੇ ਸ਼ਬਦ ਜਿਹੜੇ ਕਿਰਿਆ ਵਿਸ਼ੇਸ਼ਣ ਦੇ ਤੌਰ ਤੇ ਵਿਚਰਦੇ ਨੇ, ਇਹਨਾਂ ਨੂੰ ਅਵਿਕਾਰੀ ਸ਼ਬਦ ਸ਼੍ਰੇਣੀ ਵਜੋਂ ਲਿਆ ਜਾਂਦਾ ਹੈ, ਕਿਉਂਕਿ ਇਹਨਾਂ ਦੇ ਸ਼ਬਦਾਂ ਦੇ ਵਿੱਚ ਬਦਲਾਅ ਹੈ ਜਿਹੜਾ ਉਹ ਨਹੀਂ ਵਾਪਰਦਾ। ਅਵਿਕਾਰੀ ਸ਼ਬਦ ਸ਼੍ਰੇਣੀਆਂ ਵਿੱਚ ਅਸੀਂ ਸੰਬੰਧਕ, ਯੋਜਕ, ਵਿਸਮਿਕ ਅਤੇ ਪਾਰਟੀਕਲਸ ਨੂੰ ਲਿਆ। ਇਹਨਾਂ ਦੇ ਵਿੱਚੋਂ ਸੰਬੰਧਕ ਸ਼ਬਦ ਸ਼੍ਰੇਣੀ ਦੇ ਕੁਝ ਮੈਂਬਰ ਇਹੋ ਜਿਹੇ ਨੇ ਜਿਹੜੇ ਅਵਿਕਾਰੀ ਸ਼ਬਦ ਸ਼੍ਰੇਣੀ ਨਾਲ ਸੰਬੰਧ ਨਹੀਂ ਰੱਖਦੇ। ਜਿਵੇਂ ਸੰਬੰਧਕ ਦਾ ਨੂੰ ਜੇ ਅਸੀਂ ਦੇਖੀਏ, ਦਾ ਇਹ ਜਿਹੜਾ ਦਾ ਸ਼ਬਦ ਦੇ ਰੂਪ ਦੇ ਵਿੱਚ ਬਦਲਾਵ ਆਉਂਦਾ ਹੈ, ਜਿਵੇਂ ਮੁੰਡੇ ਦਾ ਮਾਮਾ, ਮੁੰਡੇ ਦੀ ਮਾਮੀ, ਕੁੜੀ ਦਾ ਮਾਮਾ, ਕੁੜੀ ਦੀਆਂ ਮਾਮੀਆਂ। ਦਾ ਸ਼ਬਦ ਹੈ ਜਿਹੜਾ ਉਹ ਆਪਣਾ ਰੂਪ ਵਟਾਉਂਦਾ ਰਹਿੰਦਾ ਹੈ। ਇਸ ਕਰਕੇ ਦਾ ਸੰਬੰਧਕ ਨੂੰ ਅਸੀਂ ਵਿਕਾਰੀ ਸ਼ਬਦ ਸ਼੍ਰੇਣੀ ਦੇ ਤੌਰ ਤੇ ਹੀ ਦੇਖਾਂਗੇ, ਕਿਉਂਕਿ ਦਾ ਸ਼ਬਦ ਦੇ ਵਿੱਚ ਬਦਲਾਅ ਜਿਹੜਾ ਉਹ ਆਉਂਦਾ ਰਹਿੰਦਾ ਹੈ। ਜਿਹੜੇ ਵਿਕਾਰੀ ਸ਼ਬਦ ਨੇ ਉਹਨਾਂ ਦੀਆਂ ਇੱਕ ਤੋਂ ਜ਼ਿਆਦਾ ਪੈਰਾਡਾਈਮ ਜਾਂ ਰੂਪਾਵਲੀਆਂ ਬਣਦੀਆਂ ਨੇ। ਜਿਵੇਂ ਜੇ ਅਸੀਂ ਨਾਮ ਸ਼ਬਦ ਸ਼੍ਰੇਣੀ ਨਾਲ ਸੰਬੰਧਿਤ ਕੁੜੀ ਸ਼ਬਦ ਨੂੰ ਦੇਖੀਏ, ਕੁੜੀ, ਕੁੜੀਆਂ, ਕੁੜੀਓ, ਕਿੰਨੇ ਸਾਰੇ ਰੂਪ ਨੇ ਜਿਹੜੇ ਇਹਦੇ ਬਣਦੇ ਨੇ। ਪਰ ਜਿਹੜੇ ਅਵਿਕਾਰੀ ਸ਼ਬਦ ਨੇ ਉਹਨਾਂ ਦੀਆਂ ਰੂਪਾਵਲੀਆਂ ਨਹੀਂ ਬਣਦੀਆਂ, ਭਾਵ ਉਹਨਾਂ ਦੇ ਇੱਕ ਤੋਂ ਜ਼ਿਆਦਾ ਸ਼ਬਦ ਨੇ ਜਿਹੜੇ ਉਹ ਨਹੀਂ ਬਣਦੇ। ਇਸ ਕਰਕੇ ਉਹਨਾਂ ਨੂੰ ਸੀਮਤ ਪ੍ਰਬੰਧ ਦੇ ਵਿੱਚ ਰੱਖਿਆ ਜਾਂਦਾ ਹੈ, ਜਦੋਂ ਕਿ ਜਿਹੜੇ ਵਿਕਾਰੀ ਸ਼ਬਦ ਨੇ ਉਹਨਾਂ ਨੂੰ ਅਸੀਮਤ ਸ਼ਬਦ ਪ੍ਰਬੰਧ ਵਜੋਂ ਦੇਖਿਆ ਜਾਂਦਾ ਹੈ। ਭਾਵ ਸੀਮਤ ਸ਼ਬਦ ਪ੍ਰਬੰਧ ਹੁੰਦਾ ਹੈ ਜਿਨ੍ਹਾਂ ਦੇ ਮੈਂਬਰਾਂ ਦੀ ਗਿਣਤੀ ਸੀਮਤ ਹੁੰਦੀ ਹੈ, ਔਰ ਅਸੀਮਤ ਸ਼ਬਦ ਪ੍ਰਬੰਧ ਹੁੰਦਾ ਹੈ ਜਿਨ੍ਹਾਂ ਦੇ ਮੈਂਬਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ। ਕਿਉਂਕਿ ਵਿਕਾਰੀ ਸ਼ਬਦਾਂ ਦੀਆਂ ਅੱਗੋਂ ਰੂਪਾਵਲੀਆਂ ਬਣਦੀਆਂ ਨੇ, ਬਹੁਤ ਸਾਰੇ ਸ਼ਬਦਾਂ ਦਾ ਉਹਨਾਂ ਤੋਂ ਨਿਰਮਾਣ ਹੁੰਦਾ ਹੈ, ਇਸ ਕਰਕੇ ਉਹਨਾਂ ਨੂੰ ਅਸੀਮਤ ਸ਼ਬਦ ਪ੍ਰਬੰਧ ਵਜੋਂ ਦੇਖਿਆ ਜਾਂਦਾ ਹੈ। ਪਰ ਇਹਦੇ ਨਾਲ ਇਹ ਵੀ ਆ ਕਿ ਕੇਵਲ ਅਸੀਮਤ ਸ਼ਬਦ ਸ਼੍ਰੇਣੀਆਂ ਨੇ ਜਿਹੜੀਆਂ ਉਹੀ ਮਹੱਤਵਪੂਰਨ ਨਹੀਂ ਹੈਗੀਆਂ। ਇਹ ਵੀ ਹੋ ਸਕਦਾ ਹੈ ਕਿ ਕਿਸੇ ਭਾਸ਼ਾ ਦੇ ਵਿੱਚ ਸੀਮਤ ਸ਼ਬਦ ਸ਼੍ਰੇਣੀਆਂ ਨੇ ਜਿਹੜੀਆਂ ਉਹਨਾਂ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੋਵੇ ਜਾਂ ਉਹ ਜ਼ਿਆਦਾ ਮਹੱਤਵਪੂਰਨ ਹੋਣ। ਔਰ ਅਸੀਮਤ ਸ਼ਬਦ ਸ਼੍ਰੇਣੀਆਂ ਦੇ ਮੈਂਬਰਾਂ ਦੀ ਗਿਣਤੀ ਵਿੱਚ ਵਾਧਾ ਹੁੰਦਾ ਵੀ ਰਹਿੰਦਾ ਹੈ। ਅਸੀਂ ਕਿਸੇ ਸਮੇਂ ਦੇ ਵਿੱਚ ਜਿਹੜੀਆਂ ਇਹ ਸ਼ਬਦ ਸ਼੍ਰੇਣੀਆਂ ਨੇ ਉਹਨਾਂ ਦੀ ਗਿਣਤੀ ਨਹੀਂ ਕਰ ਸਕਦੇ ਕਿ ਇੰਨੇ ਹੀ ਸ਼ਬਦ ਨੇ ਇਸ ਸ਼੍ਰੇਣੀ ਦੇ ਵਿੱਚ, ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਰਹਿੰਦਾ ਹੈ। ਇਸ ਕਰਕੇ ਉਹਨਾਂ ਸ਼ਬਦਾਂ ਦੀ ਇੱਕ ਸਮੇਂ ਦੇ ਵਿੱਚ ਗਿਣਤੀ ਕਰਨਾ ਵੀ ਔਖਾ ਕਾਰਜ ਹੈ। ਔਰ ਜਿਹੜੀਆਂ ਸੀਮਤ ਸ਼ਬਦ ਸ਼੍ਰੇਣੀਆਂ ਨੇ, ਇਹ ਵੀ ਹੋ ਸਕਦਾ ਕਿ ਕਿਸੇ ਸਮੇਂ ਦੇ ਵਿੱਚ ਆ ਕੇ ਕਿਸੇ ਹੋਰ ਭਾਸ਼ਾ ਦੇ ਪ੍ਰਭਾਵ ਹੇਠ ਉਹਨਾਂ ਦੇ ਮੈਂਬਰਾਂ ਦੀ ਗਿਣਤੀ ਵੱਧ ਵੀ ਜਾਵੇ। ਜਿਵੇਂ ਇਹ ਵੀ ਹੋ ਸਕਦਾ ਕਿ ਜਿਹੜੇ ਸੰਬੰਧਕ ਨੇ, ਜੇ ਕੋਈ ਹੋਰ ਭਾਸ਼ਾ ਕਿਸੇ ਭਾਸ਼ਾ ਦੇ ਸੰਪਰਕ ਵਿੱਚ ਆਈ ਆ, ਜਾਂ ਜਿਹੜੇ ਯੋਜਕ ਨੇ, ਜੇ ਕੋਈ ਭਾਸ਼ਾ ਕਿਸੇ ਹੋਰ ਭਾਸ਼ਾ ਦੇ ਸੰਪਰਕ ਵਿੱਚ ਆਈ ਆ, ਤਾਂ ਉਹਨਾਂ ਦੇ ਮੈਂਬਰਾਂ ਦੀ ਗਿਣਤੀ ਕਿਸੇ ਸਮੇਂ ਦੇ ਵਿੱਚ ਵੱਧ ਜਾਵੇ।